ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਫਿਰ ਆਪਾਂ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਦੀ ਕਲੈਕਸ਼ਨ ਦੇ ਵਿੱਚ ਤੁਹਾਨੂੰ ਮੈਂ ਹੈਂਡ ਵਰਕ ਦੇ ਸੂਟ ਚੈੱਕ ਕਰਵਾਵਾਂਗੀ। ਸੂਟ ਬਹੁਤ ਸੋਹਣੇ ਨੇ, ਬਹੁਤ ਸੋਹਣਾ ਫੈਬਰਿਕ ਲੱਗਾ ਹੈ, ਡਿਜ਼ਾਈਨ ਬਹੁਤ ਸੋਹਣੇ ਨੇ। ਮੈਂ ਵਾਰ-ਵਾਰ ਵੀਡੀਓ ਹੈਂਡ ਵਰਕ ਦੀ, ਮਸ਼ੀਨ ਵਰਕ ਦੀ, ਸਟਿਚਿੰਗ ਦੀ ਇਸੇ ਕਰਕੇ ਹੀ ਮੈਂ ਅਪਲੋਡ ਕਰ ਰਹੀ ਹਾਂ, ਕਿਉਂਕਿ ਤੁਹਾਨੂੰ ਪੂਰਾ ਸੈਟੀਸਫਾਈ ਕਰਨਾ ਮੈਂ ਕਿ ਮੇਰੇ ਬੁਟੀਕ ਤੇ ਕਿਵੇਂ ਦਾ ਵਰਕ ਹੁੰਦਾ ਹੈ ਜੀ। ਬਾਕੀ ਤੁਸੀਂ ਵਰਕ ਵੇਖ ਕੇ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਜੀ। ਤੁਹਾਡੇ ਕਮੈਂਟ ਕਰਨ ਨਾਲ ਮੈਨੂੰ ਬਹੁਤ ਮੋਟੀਵੇਸ਼ਨ ਮਿਲੇਗੀ ਜੀ ਤੇ ਮੈਂ ਅੱਗੋਂ ਫਿਰ ਆਪਣੇ ਵਰਕ ਨੂੰ ਕੰਟੀਨਿਊ ਰੱਖਣ ਦੀ ਕੋਸ਼ਿਸ਼ ਕਰਾਂਗੀ ਜੀ। ਤੇ ਆਓ ਮੈਂ ਚੈੱਕ ਕਰਵਾਨੀ ਹਾਂ ਤੁਹਾਨੂੰ। ਹਾਂਜੀ, ਇਹ ਫਸਟ ਫਸਟ ਸੂਟ ਹੈ ਜੀ। ਹਾਂਜੀ, ਫਸਟ ਸੂਟ ਸਾਟਨ ਸਿਲਕ ਦਾ ਸੂਟ ਹੈ ਜੀ। ਲਓ ਜੀ, ਟਾਈ ਐਂਡ ਡਾਈ ਬਣੀ ਹੋਈ ਹੈ ਜੀ। ਇਹ ਨੀਚੇ ਘੇਰੇ ਤੇ ਦੇਖੋ ਬਰੀਕ ਵੇਲ ਹੈ, ਬਰੀਕ ਵੇਲ ਕੱਟਦਾਣਾ ਸਿੱਪੀ ਦੇ ਕੇ ਬਣੀ ਹੋਈ ਹੈ। ਉੱਪਰ ਫਿਰ ਆਪਾਂ ਡੋਟ ਦੀ ਡਿਜ਼ਾਈਨਿੰਗ ਦੇਤੀ, ਛੇ ਸੱਤ ਇੰਚ ਦੇ ਵਿੱਚ ਡਿਜ਼ਾਈਨਿੰਗ ਦੇਤੀ। ਫਿਰ ਆਪਾਂ ਬਰੀਕ ਸਿੱਪੀ ਦਾ ਮਤਲਬ ਦੋ ਤਿੰਨ ਨੰਬਰ ਵਾਲੀ ਸਿੱਪੀ ਲਗਾ ਕੇ ਇੱਕ ਲਾਈਨ ਆ ਗਈ ਜੀ। ਡਾਰਕ ਕਲਰ ਆ ਗਿਆ, ਲਾਈਟ ਕਲਰ ਆ ਗਿਆ, ਇਸ ਤੋਂ ਅੱਗੇ ਫਿਰ ਡਾਰਕ ਕਲਰ ਆ ਗਿਆ ਤੇ ਡਾਰਕ ਕਲਰ ਦੇ ਵਿੱਚ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਦੇ ਕੇ ਆਪਾਂ ਇਹਨੂੰ ਹਾਈਲਾਈਟ ਕੀਤਾ ਹੋਇਆ ਜੀ। ਇਹ ਵਾਈਟ ਕਲਰ ਦੇ ਮੋਤੀ ਲੱਗੇ ਹੋਏ ਨੇ, ਸਿੱਪੀ ਲੱਗੀ ਹੋਈ ਜੀ, ਕੱਟਦਾਣਾ ਲੱਗਾ ਹੋਇਆ ਹੈ ਤੇ ਸੂਟ ਬਹੁਤ ਸੋਹਣਾ ਹੈ ਜੀ। ਫਿਰ ਅੱਗੇ ਆਪਾਂ ਬਿਲਕੁਲ ਜ਼ੀਰੋ ਨੰਬਰ ਦੀ ਸਿੱਪੀ ਦੇ ਕੇ ਸਾਰੇ ਸਾਰੀ ਸ਼ਰਟ ਦੇ ਵਿੱਚ ਡਿਜ਼ਾਈਨ ਬਣਿਆ ਜੀ। ਚੈੱਕ ਕਰੋ ਜੀ। ਆ ਗਈਆਂ ਜੀ ਇਹਦੀਆਂ ਬਾਜੂ। ਬਾਜੂ ਥੋੜੀਆਂ ਜਿਹੀਆਂ ਆਪਾਂ ਪਾਕਿਸਤਾਨੀ ਰੱਖੀਆਂ ਨੇ, ਜਿਵੇਂ ਆਪਾਂ ਲੂਜ ਕਹਿ ਸਕਦੇ ਹਾਂ ਜਾਂ ਪਾਕਿਸਤਾਨੀ ਕਹਿ ਸਕਦੇ ਹਾਂ। ਡਾਰਕ ਲਾਈਟ ਦਾ ਕੰਬੀਨੇਸ਼ਨ ਹੈ ਜੀ, ਪਰਪਲ ਕਲਰ ਦਾ ਜਾਂ ਲਾਈਟ ਡਾਰਕ ਲਵੈਂਡਰ ਕਲਰ ਹੀ ਇਹਨੂੰ ਕਹਿ ਸਕਦੇ ਹਾਂ ਆਪਾਂ। ਤੇ ਇਹ ਆ ਗਈ ਜੀ ਇਹਦੀ ਬਾਟਮ। ਇਹ ਇਹਦੀ ਬਾਟਮ ਆ ਗਈ ਜੀ। ਤੁਸੀਂ ਚੈੱਕ ਕਰੋ, ਡਿਜ਼ਾਈਨ ਬਹੁਤ ਸੋਹਣੇ ਬਣਦੇ ਨੇ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆਪਾਂ ਬਣਾਉਂਦੇ ਆ। ਬਿਲਕੁਲ ਐਲੀਗੈਂਟ ਡੀਸੈਂਟ ਜਿਹੇ ਸੂਟ ਬਣਦੇ ਨੇ ਜੀ।
ਆ ਲਓ ਜੀ, ਟਾਈ ਐਂਡ ਡਾਈ ਦਾ ਜਿਵੇਂ ਦੁਪੱਟੇ ਤੇ ਦੋਨੋਂ ਸਾਈਡ ਆਪਾਂ ਲਾਈਟ ਲਵੈਂਡਰ ਕਲਰ ਦਾ ਬਾਰਡਰ ਹੈ, ਸੈਂਟਰ 'ਚ ਡਾਰਕ ਹੈ। ਸੈਂਟਰ ਦੇ ਵਿੱਚ ਪੂਰੀ ਲਾਈਨ ਵਰਕ ਦੀ ਦਿੱਤੀ ਆਪਾਂ। ਇਹ ਸਟੋਨ ਲੱਗੇ ਨੇ ਜੀ, ਦਬਕਾ, ਸਿੱਪੀ, ਮੋਤੀ, ਕਟਦਾਨਾ, ਮਲਟੀ ਮਟੀਰੀਅਲ ਦੇ ਕੇ ਆਪਾਂ ਵਰਕ ਕੀਤਾ ਹੋਇਆ ਜੀ। ਤੇ ਬਰੀਕ ਡਾਟ ਪੂਰੇ ਦੁਪੱਟੇ ਦੇ ਵਿੱਚ ਪਾਈ ਹੈ ਜੀ। ਬਹੁਤ ਸੋਹਣਾ ਦੁਪੱਟਾ ਹੈ ਜੀ, ਚੈੱਕ ਕਰੋ। ਨੀਚੇ ਆਪਾਂ ਟਿਸ਼ੂ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੈ ਤੇ ਇਹਦੇ ਨਾਲ ਆਪਾਂ ਇਹਦੀ ਅੰਡਰਗਰਾਉਂਡ ਆਪਾਂ ਲੇਸ ਦਿੱਤੀ ਹੋਈ ਹੈ ਜੀ। ਤੇ ਉੱਤੇ ਮਤਲਬ ਉੱਪਰਲੀ ਸਾਈਡ ਦੇਖੋ, ਸਿੱਪੀ ਦੀ ਕਟ ਵਰਕ ਦੀ ਲੁੱਕ ਦੇ ਵਿੱਚ ਲਾਈਨ ਆ ਗਈ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਔਰ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਇਹ ਸੂਟ ਬਣ ਕੇ ਜਾਣੇ ਸਨ ਤੇ ਮੈਂ ਸਾਰਿਆਂ ਨੂੰ, ਆਪਣੇ ਸਾਰੀਆਂ ਭੈਣਾਂ ਨੂੰ ਚੈੱਕ ਕਰਵਾਨੀ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕੋਈ ਵੀ ਆਰਡਰ ਦੇਣਾ ਹੈ ਤੇ ਤੁਹਾਨੂੰ ਪਤਾ ਲੱਗ ਸਕੇ ਕਿ ਆਪਾਂ ਕਿਵੇਂ ਦਾ ਵਰਕ ਕਰਵਾਉਂਦੇ ਆ ਜੀ। ਤੇ ਹਾਂਜੀ, ਨੈਕਸਟ ਸੂਟ ਮੈਂ ਤੁਹਾਨੂੰ ਵਿਖਾ ਰਹੀ ਹਾਂ ਪਿਓਰ ਕਰੇਪ ਦਾ। ਪਿਓਰ ਕਰੇਪ ਤੇ ਕੰਮ ਹੋਇਆ ਜੀ, ਪ੍ਰੋਪਰ ਹੈਂਡ ਵਰਕ ਹੈ, ਬਿਲਕੁਲ ਸੈਮੀ ਪਿਓਰ ਨਹੀਂ, ਪਿਓਰ ਕਰੇਪ ਹੈ ਜੀ। ਬਰੀਕ ਕੱਟਦਾਨਾ ਲੱਗਾ ਹੈ, ਜਰੀ ਲੱਗੀ ਗੋਲਡਨ ਕਲਰ ਦੀ ਤੇ ਵਿੱਚ ਇਹ ਬਰੀਕ ਸਿੱਪੀ ਲੱਗੀ ਹੋਈ ਜੀ। ਪੂਰੀ ਸ਼ਰਟ ਦੇ ਵਿੱਚ ਜਾਲ ਬਣਿਆ ਉੱਪਰ ਤੱਕ। ਇਹ ਬਣੀਆਂ ਜੀ ਇਹਦੀਆਂ ਬਾਜੂ। ਬਾਜੂ ਦੇ ਵਿੱਚ ਆਪਾਂ ਸਿੱਪੀ ਦਾ ਜਾਲ ਨਹੀਂ ਬਣਾਇਆ, ਬਿਲਕੁਲ ਬਰੀਕ ਜਿਵੇਂ ਆਹ ਵਾਲਾ ਕੱਟਦਾਨਾ ਲੱਗਾ ਨਾ, ਕੱਟਦਾਨੇ ਦਾ ਜਾਲ ਬਣਿਆ ਤੇ ਜਰੀ ਦੇ ਛੋਟੇ ਛੋਟੇ ਫਲਾਵਰ ਬਣੇ ਨੇ ਤੇ ਇਹ ਵੀ ਬੂਟੀ ਕੱਟਦਾਨੇ ਦੀ ਬਣੀ ਹੋਈ ਹੈ ਜੀ। ਤੇ ਇਹ ਰਹਿ ਗਈ ਜੀ ਇਹਦੀ ਬਾਟਮ। ਬਾਟਮ ਦੇ ਪਹੁੰਚੇ ਤੇ ਵਰਕ ਬਹੁਤ ਸੋਹਣਾ ਹੋਇਆ ਜੀ, ਸਿੱਪੀ ਦੀਆਂ ਲਾਈਨਾਂ ਬਣ ਕੇ ਤੇ ਇਹ ਵਿੱਚ ਬੂਟੀਆਂ ਬਣੀਆਂ ਨੇ ਜੀ। ਤੇ ਇਹਦੇ ਨਾਲ ਦੁਪੱਟਾ ਆਪਾਂ ਰੱਖਿਆ ਜੀ ਪਿਓਰ ਚਨੌਨ ਦਾ, ਦੁਪੱਟਾ ਨਾਲ ਪਿਓਰ ਚਨੌਨ ਦਾ ਜੀ। ਚੈੱਕ ਕਰੋ ਜੀ, ਪੂਰੇ ਦੁਪੱਟੇ ਦੇ ਵਿੱਚ ਸ਼ਰਟ ਨਾਲ ਦੀਆਂ ਹੀ ਆਪਾਂ ਪੰਜ ਲਾਈਨਾਂ ਦਿੱਤੀਆਂ ਨੇ ਜੀ। ਪੂਰੇ ਦੁਪੱਟੇ ਦੇ ਵਿੱਚ ਐਦਾਂ ਕਰਕੇ ਪੰਜ ਲਾਈਨਾਂ ਨੇ ਜੀ, ਵਿੱਚ ਬਰੀਕ ਬੂਟੀਆਂ ਪਾ ਕੇ ਤੇ ਦੁਪੱਟੇ ਨੂੰ ਟਿਸ਼ੂ ਪਾਈਪਿੰਗ ਦੀ ਫਿਨਿਸ਼ਿੰਗ ਦੇ ਕੇ ਆਪਾਂ ਕੰਪਲੀਟ ਸੂਟ ਕੀਤਾ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ।
ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੇ ਆ ਕਿ ਵਰਕ ਦੇ ਵਿੱਚ, ਫੈਬਰਿਕ ਦੇ ਵਿੱਚ ਜਾਂ ਸਟਿਚਿੰਗ ਦੇ ਵਿੱਚ ਕੋਈ ਵੀ ਕਮੀ ਨਾ ਰਹੇ, ਤਾਂ ਕਿ ਜੋ ਵੀ ਕੋਈ ਭੈਣ ਆਰਡਰ ਦਿੰਦੀ ਹੈ ਤੇ ਸੂਟ ਬਣ ਕੇ ਜਾਏ ਤੇ ਉਹਨੂੰ ਕੋਈ ਪ੍ਰੋਬਲਮ ਨਾ ਹੋਏ ਜੀ। ਹਾਂਜੀ, ਨੈਕਸਟ ਸੂਟ ਹੈ ਜੀ। ਨੈਕਸਟ ਸੂਟ ਮਹਿੰਦੀ ਸ਼ੇਡ, ਮਹਿੰਦੀ ਸ਼ੇਡ ਵੀ ਨਹੀਂ, ਹਾਂਜੀ, ਥੋੜੀ ਲਾਈਟ ਚਲੀ ਗਈ, ਥੋੜਾ ਜਿਹਾ ਮੈਨੂੰ ਲੱਗਦਾ ਕਲਰ ਦਾ ਥੋੜਾ ਜਿਹਾ ਚੇਂਜ ਆਏਗਾ। ਚੇਂਜ ਹੈ ਨਾ ਕਲਰ ਥੋੜਾ ਜਿਹਾ। ਲਓ ਜੀ, ਇਹ ਬਿਲਕੁਲ ਕੋਟਨ ਕਰੇਪ ਇਹਨੂੰ ਕਹਿੰਦੇ ਆ ਆਪਾਂ। ਫੈਬਰਿਕ ਬਹੁਤ ਸੋਹਣਾ ਹੈ, ਜਿਵੇਂ ਗਰਮੀ ਦੇ ਵਿੱਚ ਵੇਅਰ ਕਰਨ ਵਾਲਾ ਹੈ। ਜਿਵੇਂ ਆਹ ਵਾਲਾ ਮੌਸਮ ਹੈ, ਆਪਾਂ ਕੋਈ ਵੀ ਪਾਰਟੀ, ਕੋਈ ਵੀ ਫੰਕਸ਼ਨ ਹੁੰਦਾ ਤੇ ਆਪਾਂ ਵੀ ਪਾ ਸਕਦੇ ਹਾਂ ਜੀ। ਇਹ ਇਹਦਾ ਛੱਲਾ ਵਰਕ ਹੈ ਜੀ ਥ੍ਰੈਡ ਦਾ, ਬਿਲਕੁਲ ਬਰੀਕ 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 ਦੇਖੋ ਇਹ ਨਾ ਮੋਤੀ ਲੱਗੇ ਹੋਏ ਨੇ, ਬਿਲਕੁਲ ਬਰੀਕ। ਤੇ ਇਹ ਸਾਰਾ ਥ੍ਰੈਡ ਦਾ ਵਰਕ ਹੈ ਜੀ, ਵਿੱਚ ਗੋਟਾ ਪੱਤੀ ਲੱਗਾ, ਉੱਪਰ ਨੂੰ ਪੈਨਲ ਗਿਆ ਜੀ ਪੂਰੀ ਸ਼ਰਟ ਦੇ ਵਿੱਚ। ਇਹ ਇਹਦੀ ਬਾਜੂ ਤੇ ਕੰਮ ਹੈ ਜੀ। ਤੇ ਇਹਦੀ ਬੋਟਮ ਤੇ ਕੋਈ ਕੰਮ ਨਹੀਂ, ਓਨਲੀ ਬੋਟਮ ਦੇ ਵਿੱਚ ਨਾ ਬਨਾਰਸੀ ਡੋਟ ਬਣੀ ਹੋਈ ਹੈ। ਫੈਬਰਿਕ ਸੇਮ ਹੈ ਬੋਟਮ ਸ਼ਰਟ ਦਾ ਤੇ ਬੋਟਮ ਦੇ ਵਿੱਚ ਬਨਾਰਸੀ ਮਤਲਬ ਡੋਟ ਬਣੀ ਹੋਈ ਹੈ ਤੇ ਇਹਦੀ ਨਾਲ ਮੈਚਿੰਗ ਵੈਸੇ ਬਹੁਤ ਸੋਹਣੀ ਹੈ, ਪਹੁੰਚਿਆ ਤੇ ਕੋਈ ਕੰਮ ਨਹੀਂ ਜੀ। ਤੇ ਇਹ ਇਹਦਾ ਮਹਾਰਾਣੀ ਸ਼ਿਫੋਨ ਦਾ ਦੁਪੱਟਾ ਹੈ ਜੀ। ਜਿਵੇਂ ਥੋੜਾ ਜਿਹਾ ਗਰਮੀ ਦੇ ਵਿੱਚ ਆਪਾਂ ਲਾਈਟ ਵੇਟ ਦੁਪੱਟਾ ਚਾਹੁੰਦੇ ਆ ਨਾ, ਔਰਗੰਜਾ ਦਾ ਦੁਪੱਟਾ ਵੀ ਵੈਸੇ ਤੇ ਸਹੀ ਹੈ, ਪਰ ਕਈ ਵਾਰੀ ਜ਼ਿਆਦਾ ਹੀ ਗਰਮੀ ਹੋਣ ਦੇ ਕਾਰਨ ਜਿਵੇਂ ਨਾ ਆਪਾਂ ਨੂੰ ਥੋੜਾ ਜਿਹਾ ਲੱਗਦਾ ਕਿ ਦੁਪੱਟਾ ਥੋੜਾ ਫਲਫੀ ਹੁੰਦਾ। ਤੇ ਇਹ ਜਿਹੜੀ ਫੁੱਲ ਪਿਓਰ ਮਹਾਰਾਣੀ ਸ਼ਿਫੋਨ ਹੈ, ਇਹ ਬਹੁਤ ਲਾਈਟ ਵੇਟ ਦੁਪੱਟਾ ਹੈ ਜੀ। ਇਹਦੇ ਫੋਰ ਸਾਈਡ ਵੇਖੋ ਗੋਟਾ ਪੱਤੀ ਦਾ ਥ੍ਰੈਡ ਦਾ ਕੰਮ ਹੈ ਜੀ ਤੇ ਵਿੱਚ ਬਰੀਕ ਬੋਟੀਆਂ ਥ੍ਰੈਡ ਦੀਆਂ ਤੇ ਗੋਟੇ ਪੱਤੀ ਦੀਆਂ ਬਣੀਆਂ ਹੋਈਆਂ ਨੇ ਜੀ। ਬਹੁਤ ਸੋਹਣਾ ਵਰਕ ਹੈ ਜੀ ਔਰ ਕਲਰ ਕੰਬੀਨੇਸ਼ਨ ਵੀ। ਨੀਚੇ ਆਪਾਂ ਮਰਜੈਂਟਾ ਕਲਰ ਦੀ ਨਾਲ ਪੱਟੀ ਦਿੱਤੀ ਹੈ ਜੀ, ਫਿਨਿਸ਼ਿੰਗ ਪੱਟੀ ਦਿੱਤੀ ਹੈ। ਬਰੀਕ ਜੀ ਚੰਪਾ ਲੇਸ ਆਪਾਂ ਨਾ ਅੰਡਰ ਗਰਾਊਂਡ ਕੀਤੀ ਹੈ ਜੀ। ਤੇ ਸੂਟ ਬਹੁਤ ਸੋਹਣਾ, ਤੁਸੀਂ ਵੇਖ ਸਕਦੇ ਹੋ ਜੀ।
ਹਾਂਜੀ, ਇਹ ਸਨ ਜੀ ਆਪਣੀ ਵੀਡੀਓ ਦੇ ਅੱਜ ਦੇ ਤਿੰਨ ਸੂਟ, ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਮੇਰੀ ਕਲੈਕਸ਼ਨ ਬਹੁਤ ਪਸੰਦ ਆਈ ਹੋਵੇਗੀ। ਤੇ ਤੁਸੀਂ ਕੋਈ ਵੀ ਆਪਣਾ ਆਰਡਰ ਪਲੇਸ ਕਰਨਾ ਹੈ, ਸਕਰੀਨ ਤੇ ਚੱਲਦਾ ਨੰਬਰ ਮੇਰਾ ਜੀ ਨੌਂ ਪੰਜ ਪੰਜ ਸੱਤ ਦੋ ਛੇ ਸੱਤ ਜ਼ੀਰੋ ਜ਼ੀਰੋ ਸੱਤ ਹੈ ਜੀ। ਤੁਸੀਂ ਕੋਈ ਵੀ ਆਰਡਰ ਦੇਣਾ, ਕੋਈ ਵੀ ਸੂਟ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਹੈ, ਕੋਈ ਵੀ ਵਰਕ ਦੀ, ਸਟਿਚਿੰਗ ਦੀ ਕੋਈ ਵੀ ਡਿਟੇਲ ਚਾਹੁੰਦੇ ਹੋ, ਤੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਤੇ ਨੈਕਸਟ ਵੀਡੀਓ ਲੈ ਕੇ ਆਪਾਂ ਤੁਹਾਨੂੰ ਫਿਰ ਮਿਲਨੇ ਆ। ਤੇ ਫਿਰ ਹਰ ਰੋਜ਼ ਦੀ ਤਰ੍ਹਾਂ ਮੇਰੀ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰੋ ਜੀ, ਤਾਂ ਕਿ ਕੋਈ ਵੀ ਨਵੀਂ ਵੀਡੀਓ ਪਾਈਏ ਤੇ ਤੁਹਾਡੇ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚੇ ਜੀ। ਤੇ ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ। ਸਤਿ ਸ਼੍ਰੀ ਅਕਾਲ।